ਆਮ ਸੁਣਨ ਨੂੰ ਮਿਲਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੁਝ ਇਹੋ ਜਿਹੇ ਲੀਡਰ ਵੀ ਹੈਗੇ ਨੇ ਜਿਹੜੇ BJP ਅਤੇ ਅਕਾਲੀ ਦਲ ਦਾ ਗੱਠਜੋੜ ਚਾਹੁੰਦੇ ਹੈ ਔਰ ਸੁਨੀਲ ਜਾਖੜ ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਹੈ। ਸੁਨੀਲ ਜਾਖੜ, ਕਿਉਂਕਿ ਹਾਲ ਹੀ ਦੇ ਵਿੱਚ ਕੁਝ ਗੱਲਾਂ ਇੱਦਾਂ ਦੀਆਂ ਵੀ ਹੋਈਆਂ ਜਦੋਂ ਸੁਨੀਲ ਜਾਖੜ ਨੇ ਆਪਣੇ ਮਨ ਦੇ ਭਾਵ, ਆਪਣੇ ਮਨ ਦੇ ਵੇਗ ਪ੍ਰਗਟ ਕੀਤੇ ਔਰ ਉਸ ਦੇ ਵਿੱਚ ਖੇਤਰੀ ਪਾਰਟੀ ਦਾ ਸੁਰਜੀਤ ਹੋਣਾ ਉਹ ਲਾਜ਼ਮੀ ਔਰ ਜ਼ਰੂਰੀ ਦੱਸਿਆ। ਹਾਲਾਂਕਿ ਜੇ BJP ਦੇ ਮੂਲ ਆਧਾਰ ਦੇ ਉੱਤੇ ਵੇਖਿਆ ਜਾਵੇ, BJP ਹਰਗਿਜ਼ ਨਹੀਂ ਚਾਹੂਗੀ ਕਿ ਖੇਤਰੀ ਪਾਰਟੀ ਇੰਨੀ ਮਜ਼ਬੂਤ ਹੋ ਜਾਵੇ ਕਿ BJP ਦਾ ਉੱਥੇ ਪਸਾਰ ਹੋਣਾ ਔਖਾ ਹੋ ਜਾਵੇ। ਹੁਣ ਜੋ ਪੰਜਾਬ ਦੀ ਪਰਿਸਥਿਤੀ ਹੈ, ਪੰਜਾਬ ਦੀ ਸਿਚੁਏਸ਼ਨ ਹੈ, ਪੰਜਾਬ ਦੀ ਪੋਲਿਟਿਕਸ ਦੀ ਸਿਚੁਏਸ਼ਨ ਹੈ, ਪੰਥਕ ਇਕਾਈ ਜਿਹੜੀ ਹੈ ਉਹ ਬਹੁਤ ਜ਼ਿਆਦਾ ਵਾਰ ਵੰਡੀ ਜਾ ਚੁੱਕੀ ਹੈ। ਇੰਨੀ ਜ਼ਿਆਦਾ ਵਾਰ ਵੰਡੀ ਜਾ ਚੁੱਕੀ ਹੈ ਕਿ ਹੁਣ ਪੰਥਕ ਇਕਾਈ ਦੇ ਵਿੱਚ ਜਿਹੜੀ VOTING ਹੈ ਉਹ ਡਿਫਰੈਂਸ਼ੀਏਟਡ ਹੈ। ਇੰਨੀ ਜ਼ਿਆਦਾ ਵੰਡੀ ਜਾ ਚੁੱਕੀ ਹੈ ਕਿ ਪੰਥਕ ਵੋਟ ਜਿਹੜੀ ਹੈ ਉਹ ਪੰਥਕ ਪਾਰਟੀਆਂ ਨੂੰ ਜਾ ਹੀ ਨਹੀਂ ਰਹੀ, ਸਗੋਂ ਪੰਥਕ ਵੋਟ ਡਾਇਵਰਟ ਹੋ ਕੇ ਨੈਸ਼ਨਲ ਪਾਰਟੀਆਂ ਦੇ ਵਿੱਚ ਵੰਡੀ ਜਾ ਰਹੀ ਹੈ। ਔਰ ਇਹੋ ਜਿਹੀ ਸਿਚੁਏਸ਼ਨ BJP ਦੇ ਪਸਾਰ ਵਾਸਤੇ ਪ੍ਰਫੁੱਲਿਤ ਸਾਬਿਤ ਹੋ ਸਕਦੀ ਹੈ, ਬਿਹਤਰ ਸਾਬਿਤ ਹੋ ਸਕਦੀ ਹੈ, ਕਿਉਂਕਿ ਡਿਵਾਈਡ ਤਾਂ ਕਰ ਲਿਆ ਪਰ ਹੁਣ ਰੂਲ ਵੀ ਕਰਨਾ ਹੈ। ਆਲਰੇਡੀ ਪੰਜਾਬ ਦੇ ਅੰਦਰ aam admi party ਹੈ, ਕਾਂਗਰਸ ਹੈ ਔਰ ਪੰਥਕ ਇਕਾਈ ਦੀਆਂ ਵੱਖ-ਵੱਖ ਧਿਰਾਂ ਹੈਗੀਆਂ ਨੇ ਜਿਹੜੀਆਂ ਹੁਣ ਜ਼ਿਆਦਾਤਰ ਹੋਰ ਜ਼ਿਆਦਾਤਰ ਉੱਭਰ ਰਹੀਆਂ ਨੇ। ਹੌਲੀ-ਹੌਲੀ ਕਰਕੇ ਇਹ VOTING ਜਿਹੜੀ ਹੈ, ਇਹ ਵੋਟ ਪ੍ਰਤੀਸ਼ਤ ਜਿਹੜਾ ਹੈ, ਇਹ ਇਹਨਾਂ ਸਾਰਿਆਂ ਦੇ ਵਿੱਚ ਵੰਡਿਆ ਜਾਵੇਗਾ ਔਰ BJP ਇੱਕ ਪਾਸੇ ਹੋ ਕੇ ਇਸ ਤਮਾਸ਼ੇ ਦਾ ਲਾਹਾ ਲੈ ਸਕਦੀ ਹੈ, BJP ਇਹ ਜਾਣਦੀ ਹੈ। ਖੈਰ, ਹੁਣ ਮੂਲ ਆਧਾਰ ਦੇ ਉੱਤੇ ਆਉਂਦੇ ਆ। BJP ਦੇ ਵਿੱਚ ਅਜੇ ਵੀ ਪਰ ਕੁਝ ਇਦਾਂ ਦੇ ਲੋਕ ਨੇ ਜਿਹੜੇ ਚਾਹੁੰਦੇ ਆ ਕਿ ਅਕਾਲੀ ਦਲ ਔਰ BJP ਦਾ ਸਮਝੌਤਾ ਪੰਜਾਬ ਦੇ ਵਿੱਚ ਹੋ ਜਾਵੇ ਔਰ ਜਿਵੇਂ ਦੱਸਿਆ ਕਿ ਸੁਨੀਲ ਜਾਖੜ ਉਹਨਾਂ ਦੇ ਵਿੱਚੋਂ ਇੱਕ ਦੱਸੇ ਜਾਂਦੇ ਆ, ਉਹ ਖੇਤਰੀ ਪਾਰਟੀ ਦੀ ਗੱਲ ਕਰਦੇ ਆ। ਇਸ ਵਾਸਤੇ ਲੱਗਦਾ ਕਿ ਸੁਨੀਲ ਜਾਖੜ ਸ਼ਾਇਦ BJP ਦੀਆਂ ਇਹਨਾਂ ਮੀਟਿੰਗਸ ਦੇ ਵਿੱਚ ਜਿਹੜੇ ਜਿੱਥੇ ਸ਼ਮੂਲੀਅਤ ਕਰਵਾਈ ਜਾ ਰਹੀ ਹੈ, ਸੁਨੀਲ ਜਾਖੜ ਉੱਥੇ ਨਜ਼ਰ ਵੀ ਨਹੀਂ ਆ ਰਹੇ। ਉੱਥੇ ਨਾਇਬ ਸਿੰਘ ਸੈਣੀ ਨਜ਼ਰ ਆਉਂਦੇ ਆ, ਜਿੱਥੇ ਪੰਥਕ ਇਕਾਈ ਦੇ ਵਿੱਚੋਂ ਤੋੜ-ਤੋੜ ਕੇ ਲੋਕ ਲਿਆ ਕੇ ਤੇ BJP 'ਚ ਸ਼ਾਮਲ ਕੀਤੇ ਜਾ ਰਹੇ ਆ। ਇਹ ਚੀਜ਼ ਸ਼ਾਇਦ ਸੁਨੀਲ ਜਾਖੜ ਨੂੰ ਨਾ ਜਚੇ, ਕਿਉਂਕਿ ਸੁਨੀਲ ਜਾਖੜ ਕਹਿੰਦੇ ਆ ਕਿ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ, ਸਟੈਂਡ ਹੋਣੀ ਚਾਹੀਦੀ ਹੈ, ਤੇ ਦੂਸਰੇ ਪਾਸੇ ਖੇਤਰੀ ਪਾਰਟੀ ਟੁੱਟ-ਟੁੱਟ ਕੇ, ਟੁੱਟ-ਟੁੱਟ ਕੇ ਉਹਦੇ ਜਿਹੜੇ ਲੋਕ ਨੇ ਉਹ BJP 'ਚ ਸ਼ਾਮਿਲ ਹੋ ਰਹੇ ਆ। ਇੱਥੇ ਸੁਨੀਲ ਜਾਖੜ ਨਹੀਂ ਸ਼ਾਮਿਲ ਹੋ ਸਕਦੇ ਜਾਂ ਇੱਥੇ ਨਹੀਂ ਖੜ ਸਕਦੇ ਜੇ ਉਹਨਾਂ ਦੀ ਵਿਚਾਰਧਾਰਾ ਇਹ ਹੈਗੀ ਹੈ। ਔਰ ਜ਼ਾਹਿਰ ਤੌਰ ਤੇ ਵੇਖਣ ਨੂੰ ਵੀ ਮਿਲ ਰਿਹਾ ਕਿਉਂਕਿ ਸ਼ਮੂਲੀਅਤ ਕਰਾਈ ਗਈ ਜਦੋਂ ਜਗਦੀਪ ਸਿੰਘ ਚੀਮਾ ਦੀ, ਉਸ ਵੇਲੇ ਸੁਨੀਲ ਜਾਖੜ ਉੱਥੇ ਮੌਜੂਦ ਨਹੀਂ ਸੀ। ਰਣਜੀਤ ਸਿੰਘ ਗਿੱਲ ਵੇਲੇ ਸੁਨੀਲ ਜਾਖੜ ਉੱਥੇ ਮੌਜੂਦ ਨਹੀਂ ਸੀ। ਹਾਂ, BJP ਦੀਆਂ ਜਦੋਂ ਪ੍ਰੈਸ ਕਾਨਫਰੰਸਸ ਹੋ ਰਹੀਆਂ ਨੇ ਮੁੱਦਿਆਂ ਨੂੰ ਲੈ ਕੇ, ਜਿਵੇਂ ਹੜ੍ਹਾਂ ਨੂੰ ਲੈ ਕੇ ਪ੍ਰੈਸ ਕਾਨਫਰੰਸਸ ਹੋਈਆਂ, ਸੁਨੀਲ ਜਾਖੜ ਉੱਥੇ ਮੌਜੂਦ ਸਨ। ਯਾਨੀ ਕਿ BJP ਜਾਣਦੀ ਹੈ ਕਿ ਸੁਨੀਲ ਜਾਖੜ ਨੂੰ ਕਿੱਥੇ ਕੁ ਰੱਖਣਾ ਹੈ ਔਰ ਕਿੱਥੇ ਨਹੀਂ ਲੈ ਕੇ ਆਉਣਾ। ਖੈਰ, ਰਵਨੀਤ ਬਿੱਟੂ ਨੇ ਐਂ ਲੱਗਦਾ ਕਿ ਆਪਣੀ ਗੱਲ ਦੇ ਵਿੱਚ ਕਿਤੇ ਨਾ ਕਿਤੇ ਸੁਨੀਲ ਜਾਖੜ ਨੂੰ ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਇਸੇ ਮੱਤ ਦੇ ਹਮਾਇਤੀ ਲੱਗ ਰਹੇ ਹੈ, ਔਰ ਐਂ ਲੱਗਦਾ ਕਿ ਰਵਨੀਤ ਬਿੱਟੂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਔਰ ਸੁਨੀਲ ਜਾਖੜ ਨੂੰ ਦੋਵਾਂ ਨੂੰ ਇਨਡਾਇਰੈਕਟਲੀ ਪਰ ਇੱਕ ਜਵਾਬ ਦੇ ਦਿੱਤਾ। ਦਰਅਸਲ ਲੰਘੇ ਕੱਲ ਪ੍ਰੈਸ ਕਾਨਫਰੰਸ ਹੋਈ, ਰਵਨੀਤ ਬਿੱਟੂ ਔਰ ਜਗਦੀਪ ਸਿੰਘ ਚੀਮਾ ਉੱਥੇ ਮੌਜੂਦ ਰਹੇ, ਹੋਰ ਵੀ BJP ਦੇ ਲੀਡਰਸ ਉੱਥੇ ਮੌਜੂਦ ਸਨ ਔਰ ਪੱਤਰਕਾਰ ਨੇ ਸਵਾਲ ਕੀਤਾ ਕਿ ਕੀ BJP Akali Dal ਦੇ ਨਾਲ ਕਿਸੇ ਗੱਠਜੋੜ ਨੂੰ ਵਾਚ ਸਕਦੀ ਹੈ ਆਉਂਦੇ ਭਵਿੱਖ ਵਿੱਚ? ਰਵਨੀਤ ਬਿੱਟੂ ਨੇ ਉੱਥੇ ਬੜੇ ਸਿੱਧੇ ਸ਼ਬਦਾਂ ਨਾਲ ਹਮਲਾਵਰ ਰੁਖ ਅਖਤਿਆਰ ਕਰਦਿਆਂ ਹੋਇਆਂ ਇੰਨਾ ਕਹਿ ਦਿੱਤਾ ਕਿ ਬੇਅਦਬੀਆਂ ਕਰਵਾਉਣ ਵਾਲਿਆਂ ਦੇ ਨਾਲ ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਪੰਜਾਬ ਦੇ ਵਿੱਚ ਸਿਚੁਏਸ਼ਨਸ ਜਿਹੜੀਆਂ ਨੇ ਉਹ ਜਿਸ ਤਰ੍ਹਾਂ ਦੀਆਂ ਬਣੀਆਂ, ਉਹਨਾਂ ਦੇ ਨਾਲ ਸਮਝੌਤਾ ਨਹੀਂ ਹੋਵੇਗਾ। ਚਿੱਟੇ ਦੇ ਸੌਦਾਗਰ ਹੋਣ ਤੱਕ ਦਾ ਇਲਜ਼ਾਮ ਜਿਹੜਾ ਉਹ ਰਵਨੀਤ ਬਿੱਟੂ ਨੇ ਉਸ ਵੇਲੇ ਲਗਾਇਆ। ਕਹਿੰਦੇ ਇਹਨਾਂ ਨੂੰ ਲੋਕ ਚਿੱਟੇ ਦੇ ਸੌਦਾਗਰ ਤੱਕ ਮੰਨਣ ਲੱਗ ਗਏ ਨੇ ਤੇ ਫਿਰ ਉਹਨਾਂ ਦੇ ਨਾਲ BJP ਗੱਠਜੋੜ ਨਹੀਂ ਕਰੇਗੀ। ਇਹ ਬਹੁਤ ਵੱਡੀ ਗੱਲ ਹੈ BJP ਦੇ ਵੱਲੋਂ ਬੋਲੀ ਗਈ। ਹਾਲਾਂਕਿ ਇੱਥੇ ਸਵਾਲ ਖੜਦਾ ਕਿ ਜੇ BJP ਦੀ ਇਹੀ ਮੱਤ ਹੈ ਕਿ ਅਕਾਲੀ ਲੀਡਰ ਜਿਹੜੇ ਚਿੱਟੇ ਦੇ ਸੌਦਾਗਰ, ਸੋ ਕਾਲਡ ਚਿੱਟੇ ਦੇ ਸੌਦਾਗਰ ਨੇ, ਤਾਂ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੇ ਉੱਤੇ ਤੁਹਾਡੀ ਅੱਧੀ ਲੀਡਰਸ਼ਿਪ ਉੱਥੇ ਪਹੁੰਚੀ ਹੋਈ ਸੀ, ਸੈਂਟਰ ਗਵਰਨਮੈਂਟ ਦਾ ਜਿਹੜੀ ਅੱਧੀ ਵਜ਼ਾਰਤ ਹੈ ਉੱਥੇ ਪਹੁੰਚੀ ਹੋਈ ਸੀ, ਫਿਰ ਉਹਨੂੰ ਕਿਸ ਤਰ੍ਹਾਂ ਜਸਟੀਫਾਈ ਕਰਨਗੇ ਰਵਨੀਤ ਬਿੱਟੂ? ਖੈਰ, ਆਪਾਂ ਰਵਨੀਤ ਬਿੱਟੂ ਦੇ ਬਿਆਨ ਤੇ ਆਉਂਦੇ ਹਾਂ। ਰਵਨੀਤ ਬਿੱਟੂ ਕਹਿੰਦੇ ਆ ਕਿ BJP ਕਦੀ ਵੀ ਗੱਠਜੋੜ ਜਿਹੜਾ ਉਹ ਅਕਾਲੀ ਦਲ ਦੇ ਨਾਲ ਨਹੀਂ ਕਰੇਗੀ ਜਾਂ ਫਿਰ ਇਸ ਕਿਸਮ ਦੇ ਲੋਕਾਂ ਦੇ ਨਾਲ ਜਿਹਨਾਂ ਨੂੰ ਸੋ ਕਾਲਡ ਚਿੱਟੇ ਦੇ ਸੌਦਾਗਰ ਦੱਸਿਆ ਗਿਆ ਜਾਂ ਜਿਨ੍ਹਾਂ ਨੂੰ ਸੋ ਕਾਲਡ ਚਿੱਟੇ ਦੇ ਸੌਦਾਗਰ ਮੰਨਿਆ ਜਾ ਰਿਹਾ, ਉਹਨਾਂ ਦੇ ਨਾਲ ਗੱਠਜੋੜ ਨਹੀਂ ਕਰੇਗੀ। ਇੱਕ ਬਹੁਤ ਵੱਡਾ ਬਿਆਨ ਹੈ। ਇਸੇ ਬਿਆਨ ਦੇ ਵਿੱਚ ਜੇ ਇਹਨੂੰ ਧਿਆਨ ਨਾਲ ਵਾਚਿਆ ਜਾਵੇ ਤਾਂ ਸੁਨੀਲ ਜਾਖੜ ਔਰ ਕੈਪਟਨ ਅਮਰਿੰਦਰ ਸਿੰਘ ਦੋਹਾਂ ਦੀਆਂ ਗੱਲਾਂ ਨੂੰ ਜਵਾਬ ਮਿਲ ਸਕਦਾ। ਕੈਪਟਨ ਅਮਰਿੰਦਰ ਸਿੰਘ ਵੀ ਸ਼ਾਇਦ ਇਸੇ ਮੱਤ ਦੇ ਹਮਾਇਤੀ ਨੇ ਕਿ ਗੱਠਜੋੜ ਹੋਣਾ ਚਾਹੀਦਾ, ਤਾਂ ਹੀ ਕਰਕੇ ਪੰਜਾਬ ਦੇ ਵਿੱਚ ਪ੍ਰਫੁੱਲਤ BJP ਹੋ ਸਕਦੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਆਪ ਰਿਸ਼ਤੇ ਚੰਗੇ ਰਹੇ ਨੇ ਜਦੋਂ ਉਹ ਮੁੱਖ ਮੰਤਰੀ ਵੀ ਸੀਗੇ ਪੰਜਾਬ ਦੇ ਕਾਂਗਰਸ ਦੇ ਵੱਲੋਂ, ਔਰ ਚਾਚੇ ਭਤੀਜੇ ਦੇ ਰਿਸ਼ਤੇ ਉਹ ਤਾਂ ਜੱਗ ਜ਼ਾਹਿਰ ਨੇ, ਕਿਉਂਕਿ ਗੱਲਬਾਤ ਵੀ ਕਹਿੰਦੇ ਖਾਸੀ ਹੁੰਦੀ ਰਹੀ ਆ, ਵਾਰੀ ਵੱਟਾ ਸਿਸਟਮ ਵੀ ਕਹਿੰਦੇ ਬੰਨਿਆ ਹੋਇਆ ਸੀ, ਬਹੁਤ ਕੁਝ ਚੱਲਦਾ ਰਿਹਾ ਆ। ਕੁਝ ਹੈਲਪਸ ਇਧਰੋਂ ਕਰ ਦਿੱਤੀਆਂ ਗਈਆਂ, ਕੁਝ ਹੈਲਪਸ ਉਧਰੋਂ ਕਰ ਦਿੱਤੀਆਂ ਗਈਆਂ। ਮਸਲਨ ਜੋ ਲੋਕ ਜਾਣਦੇ ਨੇ, ਜੋ ਲੋਕ ਇਸ ਚੀਜ਼ ਨੂੰ ਡੂੰਘਾਈ ਨਾਲ ਜਾਣਦੇ ਨੇ, ਉਹਨਾਂ ਨੂੰ ਦੁਬਾਰਾ ਦੱਸਣ ਦੀ ਲੋੜ ਨਹੀਂ ਹੈ, ਔਰ ਜੇ ਦੁਬਾਰਾ ਦੱਸਣਾ ਵੀ ਪਵੇ ਤਾਂ ਮੈਟਰ ਬਹੁਤ ਵੱਡਾ ਆ, ਇਹ ਕਿਸੇ ਦਿਨ ਖੁੱਲ੍ਹ ਕੇ ਜ਼ਰੂਰ ਦਰਸ਼ਕਾਂ ਨੂੰ ਦੱਸਿਆ ਜਾ ਸਕਦਾ। ਪਰ ਇਸ ਦੇ ਬਾਵਜੂਦ ਰਵਨੀਤ ਬਿੱਟੂ ਨੇ ਬੜੇ ਟਿਕਾ ਕੇ ਇੱਕ ਗੱਲ ਕੀਤੀ ਹੈ ਔਰ ਉਸ ਦੇ ਵਿੱਚ ਜਿੱਥੇ ਉਹਨਾਂ ਸਪੈਕੂਲੇਸ਼ਨਸ ਦਾ ਜਵਾਬ ਮਿਲ ਗਿਆ ਕਿ ਗੱਠਜੋੜ ਹੋਵੇਗਾ ਕਿ ਨਹੀਂ ਹੋਵੇਗਾ, ਉੱਥੇ ਹੀ ਇਹ ਦੋ ਧਿਰਾਂ ਨੂੰ ਵੀ, ਸੁਨੀਲ ਜਾਖੜ ਔਰ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸ਼ਾਇਦ ਜਵਾਬ ਮਿਲ ਗਿਆ ਹੋਵੇਗਾ ਕਿ BJP ਦੀ ਜਿਹੜੀ ਮੂਲ ਮੱਤ ਹੈ ਉਹ ਕੀ ਹੈ। ਖੈਰ, ਰਵਨੀਤ ਬਿੱਟੂ ਬੋਲੇ ਕੀ ਨੇ, ਆਓ ਉਹ ਸੁਣ ਲੈਂਦੇ ਹਾਂ।
ਨਹੀਂ, ਆਪਾਂ ਦੇਖੋ ਦੋ ਗੱਲਾਂ ਹੈ।
ਇੱਕ ਤਾਂ ਲੀਡਰਸ਼ਿਪ ਦਾ, ਪਾਰਟੀ ਦਾ ਫੈਸਲਾ ਹੈ, ਇੱਕ ਆ ਲੀਡਰਾਂ ਦੇ, ਪੰਜਾਬ ਦੇ ਲੀਡਰਾਂ ਦੇ ਸੁਝਾਅ, ਦੋ ਆ ਗੱਲਾਂ, ਦੋ ਨੇ ਨਾ। ਪਰ ਜਿਹੜਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਏ ਵੀ ਭਾਈ ਆਹ ਗੱਲ ਹੋਣੀ ਚਾਹੀਦੀ ਆ, ਠੀਕ ਆ, ਉਹਨਾਂ ਦੀ ਗੱਲ ਆ। ਪਰ ਜਿਹੜੀ BJP ਦਾ ਸਟੈਂਡ ਆ ਉਹ ਬਿਲਕੁਲ ਸਾਫ਼ ਆ। ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ, ਬਾਰ-ਬਾਰ ਮੈਂ ਕਹਿ ਚੁੱਕਿਆ, ਬਾਰ-ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ? ਤੇ ਮੈਨੂੰ ਇਹ ਦੱਸੋ, ਅੱਜ ਅਗਲਾ ਕਹਿੰਦਾ ਯਾਰ, ਚਾਹੇ ਸਤਿਕਾਰਯੋਗ ਕੈਪਟਨ ਸਾਹਿਬ ਨੇ, ਚਾਹੇ ਉਹ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ, ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ, ਤੇ ਜਦੋਂ ਕਿਸਾਨ ਐਜੀਟੇਸ਼ਨ ਸੀ, ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ, ਇਹ ਬੰਦੇ ਉਦੋਂ ਛੱਡ ਕੇ ਭੱਜ ਗਏ।
ਆਮ ਸੁਣਨ ਨੂੰ ਮਿਲਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਕੁਝ ਇਹੋ ਜਿਹੇ ਲੀਡਰ ਵੀ ਹੈਗੇ ਨੇ ਜਿਹੜੇ BJP ਅਤੇ ਅਕਾਲੀ ਦਲ ਦਾ ਗੱਠਜੋੜ ਚਾਹੁੰਦੇ ਹੈ ਔਰ ਸੁਨੀਲ ਜਾਖੜ ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਹੈ। ਸੁਨੀਲ ਜਾਖੜ, ਕਿਉਂਕਿ ਹਾਲ ਹੀ ਦੇ ਵਿੱਚ ਕੁਝ ਗੱਲਾਂ ਇੱਦਾਂ ਦੀਆਂ ਵੀ ਹੋਈਆਂ ਜਦੋਂ ਸੁਨੀਲ ਜਾਖੜ ਨੇ ਆਪਣੇ ਮਨ ਦੇ ਭਾਵ, ਆਪਣੇ ਮਨ ਦੇ ਵੇਗ ਪ੍ਰਗਟ ਕੀਤੇ ਔਰ ਉਸ ਦੇ ਵਿੱਚ ਖੇਤਰੀ ਪਾਰਟੀ ਦਾ ਸੁਰਜੀਤ ਹੋਣਾ ਉਹ ਲਾਜ਼ਮੀ ਔਰ ਜ਼ਰੂਰੀ ਦੱਸਿਆ। ਹਾਲਾਂਕਿ ਜੇ BJP ਦੇ ਮੂਲ ਆਧਾਰ ਦੇ ਉੱਤੇ ਵੇਖਿਆ ਜਾਵੇ, BJP ਹਰਗਿਜ਼ ਨਹੀਂ ਚਾਹੂਗੀ ਕਿ ਖੇਤਰੀ ਪਾਰਟੀ ਇੰਨੀ ਮਜ਼ਬੂਤ ਹੋ ਜਾਵੇ ਕਿ BJP ਦਾ ਉੱਥੇ ਪਸਾਰ ਹੋਣਾ ਔਖਾ ਹੋ ਜਾਵੇ। ਹੁਣ ਜੋ ਪੰਜਾਬ ਦੀ ਪਰਿਸਥਿਤੀ ਹੈ, ਪੰਜਾਬ ਦੀ ਸਿਚੁਏਸ਼ਨ ਹੈ, ਪੰਜਾਬ ਦੀ ਪੋਲਿਟਿਕਸ ਦੀ ਸਿਚੁਏਸ਼ਨ ਹੈ, ਪੰਥਕ ਇਕਾਈ ਜਿਹੜੀ ਹੈ ਉਹ ਬਹੁਤ ਜ਼ਿਆਦਾ ਵਾਰ ਵੰਡੀ ਜਾ ਚੁੱਕੀ ਹੈ। ਇੰਨੀ ਜ਼ਿਆਦਾ ਵਾਰ ਵੰਡੀ ਜਾ ਚੁੱਕੀ ਹੈ ਕਿ ਹੁਣ ਪੰਥਕ ਇਕਾਈ ਦੇ ਵਿੱਚ ਜਿਹੜੀ VOTING ਹੈ ਉਹ ਡਿਫਰੈਂਸ਼ੀਏਟਡ ਹੈ। ਇੰਨੀ ਜ਼ਿਆਦਾ ਵੰਡੀ ਜਾ ਚੁੱਕੀ ਹੈ ਕਿ ਪੰਥਕ ਵੋਟ ਜਿਹੜੀ ਹੈ ਉਹ ਪੰਥਕ ਪਾਰਟੀਆਂ ਨੂੰ ਜਾ ਹੀ ਨਹੀਂ ਰਹੀ, ਸਗੋਂ ਪੰਥਕ ਵੋਟ ਡਾਇਵਰਟ ਹੋ ਕੇ ਨੈਸ਼ਨਲ ਪਾਰਟੀਆਂ ਦੇ ਵਿੱਚ ਵੰਡੀ ਜਾ ਰਹੀ ਹੈ। ਔਰ ਇਹੋ ਜਿਹੀ ਸਿਚੁਏਸ਼ਨ BJP ਦੇ ਪਸਾਰ ਵਾਸਤੇ ਪ੍ਰਫੁੱਲਿਤ ਸਾਬਿਤ ਹੋ ਸਕਦੀ ਹੈ, ਬਿਹਤਰ ਸਾਬਿਤ ਹੋ ਸਕਦੀ ਹੈ, ਕਿਉਂਕਿ ਡਿਵਾਈਡ ਤਾਂ ਕਰ ਲਿਆ ਪਰ ਹੁਣ ਰੂਲ ਵੀ ਕਰਨਾ ਹੈ। ਆਲਰੇਡੀ ਪੰਜਾਬ ਦੇ ਅੰਦਰ aam admi party ਹੈ, ਕਾਂਗਰਸ ਹੈ ਔਰ ਪੰਥਕ ਇਕਾਈ ਦੀਆਂ ਵੱਖ-ਵੱਖ ਧਿਰਾਂ ਹੈਗੀਆਂ ਨੇ ਜਿਹੜੀਆਂ ਹੁਣ ਜ਼ਿਆਦਾਤਰ ਹੋਰ ਜ਼ਿਆਦਾਤਰ ਉੱਭਰ ਰਹੀਆਂ ਨੇ। ਹੌਲੀ-ਹੌਲੀ ਕਰਕੇ ਇਹ VOTING ਜਿਹੜੀ ਹੈ, ਇਹ ਵੋਟ ਪ੍ਰਤੀਸ਼ਤ ਜਿਹੜਾ ਹੈ, ਇਹ ਇਹਨਾਂ ਸਾਰਿਆਂ ਦੇ ਵਿੱਚ ਵੰਡਿਆ ਜਾਵੇਗਾ ਔਰ BJP ਇੱਕ ਪਾਸੇ ਹੋ ਕੇ ਇਸ ਤਮਾਸ਼ੇ ਦਾ ਲਾਹਾ ਲੈ ਸਕਦੀ ਹੈ, BJP ਇਹ ਜਾਣਦੀ ਹੈ। ਖੈਰ, ਹੁਣ ਮੂਲ ਆਧਾਰ ਦੇ ਉੱਤੇ ਆਉਂਦੇ ਆ। BJP ਦੇ ਵਿੱਚ ਅਜੇ ਵੀ ਪਰ ਕੁਝ ਇਦਾਂ ਦੇ ਲੋਕ ਨੇ ਜਿਹੜੇ ਚਾਹੁੰਦੇ ਆ ਕਿ ਅਕਾਲੀ ਦਲ ਔਰ BJP ਦਾ ਸਮਝੌਤਾ ਪੰਜਾਬ ਦੇ ਵਿੱਚ ਹੋ ਜਾਵੇ, ਔਰ ਜਿਵੇਂ ਦੱਸਿਆ ਕਿ ਸੁਨੀਲ ਜਾਖੜ ਉਹਨਾਂ ਦੇ ਵਿੱਚੋਂ ਇੱਕ ਦੱਸੇ ਜਾਂਦੇ ਆ, ਉਹ ਖੇਤਰੀ ਪਾਰਟੀ ਦੀ ਗੱਲ ਕਰਦੇ ਆ, ਇਸ ਵਾਸਤੇ ਲੱਗਦਾ ਕਿ ਸੁਨੀਲ ਜਾਖੜ ਸ਼ਾਇਦ BJP ਦੀਆਂ ਇਹਨਾਂ ਮੀਟਿੰਗਸ ਦੇ ਵਿੱਚ ਜਿਹੜੇ ਜਿੱਥੇ ਸ਼ਮੂਲੀਅਤ ਕਰਵਾਈ ਜਾ ਰਹੀ ਹੈ, ਸੁਨੀਲ ਜਾਖੜ ਉੱਥੇ ਨਜ਼ਰ ਵੀ ਨਹੀਂ ਆ ਰਹੇ। ਉੱਥੇ ਨਾਇਬ ਸਿੰਘ ਸੈਣੀ ਨਜ਼ਰ ਆਉਂਦੇ ਆ, ਜਿੱਥੇ ਪੰਥਕ ਇਕਾਈ ਦੇ ਵਿੱਚੋਂ ਤੋੜ ਤੋੜ ਕੇ ਲੋਕ ਲਿਆ ਕੇ ਤੇ BJP 'ਚ ਸ਼ਾਮਲ ਕੀਤੇ ਜਾ ਰਹੇ ਆ। ਇਹ ਚੀਜ਼ ਸ਼ਾਇਦ ਸੁਨੀਲ ਜਾਖੜ ਨੂੰ ਨਾ ਜਚੇ, ਕਿਉਂਕਿ ਸੁਨੀਲ ਜਾਖੜ ਕਹਿੰਦੇ ਆ ਕਿ ਖੇਤਰੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ, ਸਟੈਂਡ ਹੋਣੀ ਚਾਹੀਦੀ ਹੈ, ਤੇ ਦੂਸਰੇ ਪਾਸੇ ਖੇਤਰੀ ਪਾਰਟੀ ਟੁੱਟ ਟੁੱਟ ਕੇ ਟੁੱਟ ਟੁੱਟ ਕੇ ਉਹਦੇ ਜਿਹੜੇ ਲੋਕ ਨੇ ਉਹ BJP 'ਚ ਸ਼ਾਮਿਲ ਹੋ ਰਹੇ ਆ। ਇੱਥੇ ਸੁਨੀਲ ਜਾਖੜ ਨਹੀਂ ਸ਼ਾਮਿਲ ਹੋ ਸਕਦੇ ਜਾਂ ਇੱਥੇ ਨਹੀਂ ਖੜ ਸਕਦੇ ਜੇ ਉਹਨਾਂ ਦੀ ਵਿਚਾਰਧਾਰਾ ਇਹ ਹੈਗੀ ਹੈ। ਔਰ ਜ਼ਾਹਿਰ ਤੌਰ ਤੇ ਵੇਖਣ ਨੂੰ ਵੀ ਮਿਲ ਰਿਹਾ, ਕਿਉਂਕਿ ਸ਼ਮੂਲੀਅਤ ਕਰਾਈ ਗਈ ਜਦੋਂ ਜਗਦੀਪ ਸਿੰਘ ਚੀਮਾ ਦੀ, ਉਸ ਵੇਲੇ ਸੁਨੀਲ ਜਾਖੜ ਉੱਥੇ ਮੌਜੂਦ ਨਹੀਂ ਸੀ। ਰਣਜੀਤ ਸਿੰਘ ਗਿੱਲ ਵੇਲੇ ਸੁਨੀਲ ਜਾਖੜ ਉੱਥੇ ਮੌਜੂਦ ਨਹੀਂ ਸੀ। ਹਾਂ, BJP ਦੀਆਂ ਜਦੋਂ ਪ੍ਰੈਸ ਕਾਨਫਰੰਸਸ ਹੋ ਰਹੀਆਂ ਨੇ ਮੁੱਦਿਆਂ ਨੂੰ ਲੈ ਕੇ, ਜਿਵੇਂ ਹੜ੍ਹਾਂ ਨੂੰ ਲੈ ਕੇ ਪ੍ਰੈਸ ਕਾਨਫਰੰਸਸ ਹੋਈਆਂ, ਸੁਨੀਲ ਜਾਖੜ ਉੱਥੇ ਮੌਜੂਦ ਸਨ। ਯਾਨੀ ਕਿ BJP ਜਾਣਦੀ ਹੈ ਕਿ ਸੁਨੀਲ ਜਾਖੜ ਨੂੰ ਕਿੱਥੇ ਕੁ ਰੱਖਣਾ ਹੈ ਔਰ ਕਿੱਥੇ ਨਹੀਂ ਲੈ ਕੇ ਆਉਣਾ। ਖੈਰ, ਰਵਨੀਤ ਬਿੱਟੂ ਨੇ ਐਂ ਲੱਗਦਾ ਕਿ ਆਪਣੀ ਗੱਲ ਦੇ ਵਿੱਚ ਕਿਤੇ ਨਾ ਕਿਤੇ ਸੁਨੀਲ ਜਾਖੜ ਨੂੰ ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਵੀ ਇਸੇ ਮੱਤ ਦੇ ਹਮਾਇਤੀ ਲੱਗ ਰਹੇ ਹੈ, ਔਰ ਐਂ ਲੱਗਦਾ ਕਿ ਰਵਨੀਤ ਬਿੱਟੂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਔਰ ਸੁਨੀਲ ਜਾਖੜ ਨੂੰ ਦੋਵਾਂ ਨੂੰ ਇਨਡਾਇਰੈਕਟਲੀ ਪਰ ਇੱਕ ਜਵਾਬ ਦੇ ਦਿੱਤਾ। ਦਰਅਸਲ ਲੰਘੇ ਕੱਲ ਪ੍ਰੈਸ ਕਾਨਫਰੰਸ ਹੋਈ, ਰਵਨੀਤ ਬਿੱਟੂ ਔਰ ਜਗਦੀਪ ਸਿੰਘ ਚੀਮਾ ਉੱਥੇ ਮੌਜੂਦ ਰਹੇ, ਹੋਰ ਵੀ BJP ਦੇ ਲੀਡਰਸ ਉੱਥੇ ਮੌਜੂਦ ਸਨ, ਔਰ ਪੱਤਰਕਾਰ ਨੇ ਸਵਾਲ ਕੀਤਾ ਕਿ ਕੀ BJP Akali Dal ਦੇ ਨਾਲ ਕਿਸੇ ਗੱਠਜੋੜ ਨੂੰ ਵਾਚ ਸਕਦੀ ਹੈ ਆਉਂਦੇ ਭਵਿੱਖ ਵਿੱਚ? ਰਵਨੀਤ ਬਿੱਟੂ ਨੇ ਉੱਥੇ ਬੜੇ ਸਿੱਧੇ ਸ਼ਬਦਾਂ ਨਾਲ ਹਮਲਾਵਰ ਰੁਖ ਅਖਤਿਆਰ ਕਰਦਿਆਂ ਹੋਇਆਂ ਇੰਨਾ ਕਹਿ ਦਿੱਤਾ ਕਿ ਬੇਅਦਬੀਆਂ ਕਰਵਾਉਣ ਵਾਲਿਆਂ ਦੇ ਨਾਲ ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਪੰਜਾਬ ਦੇ ਵਿੱਚ ਸਿਚੁਏਸ਼ਨਸ ਜਿਹੜੀਆਂ ਨੇ ਉਹ ਜਿਸ ਤਰ੍ਹਾਂ ਦੀਆਂ ਬਣੀਆਂ, ਉਹਨਾਂ ਦੇ ਨਾਲ ਸਮਝੌਤਾ ਨਹੀਂ ਹੋਵੇਗਾ। ਚਿੱਟੇ ਦੇ ਸੌਦਾਗਰ ਹੋਣ ਤੱਕ ਦਾ ਇਲਜ਼ਾਮ ਜਿਹੜਾ ਉਹ ਰਵਨੀਤ ਬਿੱਟੂ ਨੇ ਉਸ ਵੇਲੇ ਲਗਾਇਆ। ਕਹਿੰਦੇ ਇਹਨਾਂ ਨੂੰ ਲੋਕ ਚਿੱਟੇ ਦੇ ਸੌਦਾਗਰ ਤੱਕ ਮੰਨਣ ਲੱਗ ਗਏ ਨੇ ਤੇ ਫਿਰ ਉਹਨਾਂ ਦੇ ਨਾਲ BJP ਗੱਠਜੋੜ ਨਹੀਂ ਕਰੇਗੀ। ਇਹ ਬਹੁਤ ਵੱਡੀ ਗੱਲ ਹੈ BJP ਦੇ ਵੱਲੋਂ ਬੋਲੀ ਗਈ। ਹਾਲਾਂਕਿ ਇੱਥੇ ਸਵਾਲ ਖੜਦਾ ਕਿ ਜੇ BJP ਦੀ ਇਹੀ ਮੱਤ ਹੈ ਕਿ ਅਕਾਲੀ ਲੀਡਰ ਜਿਹੜੇ ਚਿੱਟੇ ਦੇ ਸੌਦਾਗਰ, ਸੋ ਕਾਲਡ ਚਿੱਟੇ ਦੇ ਸੌਦਾਗਰ ਨੇ, ਤਾਂ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੇ ਵਿਆਹ ਦੇ ਉੱਤੇ ਤੁਹਾਡੀ ਅੱਧੀ ਲੀਡਰਸ਼ਿਪ ਉੱਥੇ ਪਹੁੰਚੀ ਹੋਈ ਸੀ, ਸੈਂਟਰ ਗਵਰਨਮੈਂਟ ਦਾ ਜਿਹੜੀ ਅੱਧੀ ਵਜ਼ਾਰਤ ਹੈ ਉੱਥੇ ਪਹੁੰਚੀ ਹੋਈ ਸੀ, ਫਿਰ ਉਹਨੂੰ ਕਿਸ ਤਰ੍ਹਾਂ ਜਸਟੀਫਾਈ ਕਰਨਗੇ ਰਵਨੀਤ ਬਿੱਟੂ? ਖੈਰ, ਆਪਾਂ ਰਵਨੀਤ ਬਿੱਟੂ ਦੇ ਬਿਆਨ ਤੇ ਆਉਂਦੇ ਹਾਂ। ਰਵਨੀਤ ਬਿੱਟੂ ਕਹਿੰਦੇ ਆ ਕਿ BJP ਕਦੀ ਵੀ ਗੱਠਜੋੜ ਜਿਹੜਾ ਉਹ ਅਕਾਲੀ ਦਲ ਦੇ ਨਾਲ ਨਹੀਂ ਕਰੇਗੀ, ਜਾਂ ਫਿਰ ਇਸ ਕਿਸਮ ਦੇ ਲੋਕਾਂ ਦੇ ਨਾਲ ਜਿਹਨਾਂ ਨੂੰ ਸੋ ਕਾਲਡ ਚਿੱਟੇ ਦੇ ਸੌਦਾਗਰ ਦੱਸਿਆ ਗਿਆ ਜਾਂ ਜਿਨ੍ਹਾਂ ਨੂੰ ਸੋ ਕਾਲਡ ਚਿੱਟੇ ਦੇ ਸੌਦਾਗਰ ਮੰਨਿਆ ਜਾ ਰਿਹਾ, ਉਹਨਾਂ ਦੇ ਨਾਲ ਗੱਠਜੋੜ ਨਹੀਂ ਕਰੇਗੀ। ਇੱਕ ਬਹੁਤ ਵੱਡਾ ਬਿਆਨ ਹੈ। ਇਸੇ ਬਿਆਨ ਦੇ ਵਿੱਚ ਜੇ ਇਹਨੂੰ ਧਿਆਨ ਨਾਲ ਵਾਚਿਆ ਜਾਵੇ ਤਾਂ ਸੁਨੀਲ ਜਾਖੜ ਔਰ ਕੈਪਟਨ ਅਮਰਿੰਦਰ ਸਿੰਘ ਦੋਹਾਂ ਦੀਆਂ ਗੱਲਾਂ ਨੂੰ ਜਵਾਬ ਮਿਲ ਸਕਦਾ। ਕੈਪਟਨ ਅਮਰਿੰਦਰ ਸਿੰਘ ਵੀ ਸ਼ਾਇਦ ਇਸੇ ਮਤ ਦੇ ਹਮਾਇਤੀ ਨੇ ਕਿ ਗੱਠਜੋੜ ਹੋਣਾ ਚਾਹੀਦਾ, ਤਾਂ ਹੀ ਕਰਕੇ ਪੰਜਾਬ ਦੇ ਵਿੱਚ ਪ੍ਰਫੁੱਲਤ BJP ਹੋ ਸਕਦੀ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਆਪ ਰਿਸ਼ਤੇ ਚੰਗੇ ਰਹੇ ਨੇ ਜਦੋਂ ਉਹ ਮੁੱਖ ਮੰਤਰੀ ਵੀ ਸੀਗੇ ਪੰਜਾਬ ਦੇ ਕਾਂਗਰਸ ਦੇ ਵੱਲੋਂ, ਔਰ ਚਾਚੇ ਭਤੀਜੇ ਦੇ ਰਿਸ਼ਤੇ ਉਹ ਤਾਂ ਜੱਗ ਜ਼ਾਹਿਰ ਨੇ, ਕਿਉਂਕਿ ਗੱਲਬਾਤ ਵੀ ਕਹਿੰਦੇ ਖਾਸੀ ਹੁੰਦੀ ਰਹੀ ਆ, ਵਾਰੀ ਵੱਟਾ ਸਿਸਟਮ ਵੀ ਕਹਿੰਦੇ ਬੰਨਿਆ ਹੋਇਆ ਸੀ, ਬਹੁਤ ਕੁਝ ਚੱਲਦਾ ਰਿਹਾ ਆ। ਕੁਝ ਹੈਲਪਸ ਇੱਧਰੋਂ ਕਰ ਦਿੱਤੀਆਂ ਗਈਆਂ, ਕੁਝ ਹੈਲਪਸ ਉੱਧਰੋਂ ਕਰ ਦਿੱਤੀਆਂ ਗਈਆਂ। ਮਸਲਨ ਜੋ ਲੋਕ ਜਾਣਦੇ ਨੇ, ਜੋ ਲੋਕ ਇਸ ਚੀਜ਼ ਨੂੰ ਡੂੰਘਾਈ ਨਾਲ ਜਾਣਦੇ ਨੇ, ਉਹਨਾਂ ਨੂੰ ਦੁਬਾਰਾ ਦੱਸਣ ਦੀ ਲੋੜ ਨਹੀਂ ਹੈ, ਔਰ ਜੇ ਦੁਬਾਰਾ ਦੱਸਣਾ ਵੀ ਪਵੇ ਤਾਂ ਮੈਟਰ ਬਹੁਤ ਵੱਡਾ ਆ, ਇਹ ਕਿਸੇ ਦਿਨ ਖੁੱਲ੍ਹ ਕੇ ਜ਼ਰੂਰ ਦਰਸ਼ਕਾਂ ਨੂੰ ਦੱਸਿਆ ਜਾ ਸਕਦਾ। ਪਰ ਇਸ ਦੇ ਬਾਵਜੂਦ ਰਵਨੀਤ ਬਿੱਟੂ ਨੇ ਬੜੇ ਟਿਕਾ ਕੇ ਇੱਕ ਗੱਲ ਕੀਤੀ ਹੈ, ਔਰ ਉਸ ਦੇ ਵਿੱਚ ਜਿੱਥੇ ਉਹਨਾਂ ਸਪੈਕੂਲੇਸ਼ਨਸ ਦਾ ਜਵਾਬ ਮਿਲ ਗਿਆ ਕਿ ਗੱਠਜੋੜ ਹੋਵੇਗਾ ਕਿ ਨਹੀਂ ਹੋਵੇਗਾ, ਉੱਥੇ ਹੀ ਇਹ ਦੋ ਧਿਰਾਂ ਨੂੰ ਵੀ, ਸੁਨੀਲ ਜਾਖੜ ਔਰ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸ਼ਾਇਦ ਜਵਾਬ ਮਿਲ ਗਿਆ ਹੋਵੇਗਾ ਕਿ BJP ਦੀ ਜਿਹੜੀ ਮੂਲ ਮੱਤ ਹੈ ਉਹ ਕੀ ਹੈ। ਖੈਰ, ਰਵਨੀਤ ਬਿੱਟੂ ਬੋਲੇ ਕੀ ਨੇ, ਆਓ ਉਹ ਸੁਣ ਲੈਂਦੇ ਹਾਂ।
ਨਹੀਂ, ਆਪਾਂ ਦੇਖੋ ਦੋ ਗੱਲਾਂ ਏ। ਇੱਕ ਤਾਂ ਲੀਡਰਸ਼ਿਪ ਦਾ, ਪਾਰਟੀ ਦਾ ਫੈਸਲਾ ਏ, ਇੱਕ ਆ ਲੀਡਰਾਂ ਦੇ, ਪੰਜਾਬ ਦੇ ਲੀਡਰਾਂ ਦੇ ਸੁਝਾਅ। ਦੋ ਆ ਗੱਲਾਂ, ਦੋ ਨੇ ਨਾ। ਪਰ ਜਿਹੜਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਏ ਵੀ ਭਾਈ ਆਹ ਗੱਲ ਹੋਣੀ ਚਾਹੀਦੀ ਆ, ਠੀਕ ਆ, ਉਹਨਾਂ ਦੀ ਗੱਲ ਆ। ਪਰ ਜਿਹੜੀ BJP ਦਾ ਸਟੈਂਡ ਆ ਉਹ ਬਿਲਕੁਲ ਸਾਫ਼ ਆ। ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ, ਬਾਰ-ਬਾਰ ਮੈਂ ਕਹਿ ਚੁੱਕਿਆ, ਬਾਰ-ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ? ਤੇ ਮੈਨੂੰ ਇਹ ਦੱਸੋ, ਅੱਜ ਅਗਲਾ ਕਹਿੰਦਾ ਯਾਰ, ਚਾਹੇ ਸਤਿਕਾਰਯੋਗ ਕੈਪਟਨ ਸਾਹਿਬ ਨੇ, ਚਾਹੇ ਉਹ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤਾਂ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਹੋ, ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਬੀ ਕੀਤੀ ਇਹਨਾਂ ਨੇ, ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ? ਮੈਨੂੰ ਇੱਕ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ, ਤੇ ਜਦੋਂ ਕਿਸਾਨ ਐਜੀਟੇਸ਼ਨ ਸੀ, ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ, ਇਹ ਬੰਦੇ ਉਦੋਂ ਛੱਡ ਕੇ ਭੱਜ ਗਏ।